ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ ਆਤੰਕੀ ਹਮਲਾ ਹੋਇਆ, ਜਿੱਥੇ ਤੁਹਾਨੂੰ ਦੱਸੀਏ ਕਿ ਪੂਰੇ ਦੇਸ਼ ਭਰ ਦੇ ਵਿੱਚ ਰੋਸ਼ ਦੀ ਲਹਿਰ ਹੈਗੀ ਹੈ, ਉੱਥੇ ਹੀ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਪਾਸੋਂ ਵੀ ਪਾਕਿਸਤਾਨ ਦਾ ਜਿਹੜਾ ਪੁਤਲਾ ਵੀ ਫੂਕਿਆ ਗਿਆ। ਤੁਹਾਨੂੰ ਦੱਸੀਏ ਕਿ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜਾ ਪਾਕਿਸਤਾਨ ਆਪਣੀ ਕਾਨੂੰਨੀ ਹਰਕਤਾਂ ਤੋਂ ਜਿਹੜਾ ਬਾਜ਼ ਨਹੀਂ ਆਇਆ ਕਰਦਾ, ਪਰ ਉਹਨਾਂ ਨੇ ਤੁਹਾਨੂੰ ਜਿਹੜਾ ਮੂੰਹ ਤੋੜ ਜਵਾਬ ਦੇਣਾ। ਪੂਰੇ ਦੇਸ਼ ਭਰ ਵਿੱਚ ਕੀ ਤੇ ਫਿਰ ਤੁਹਾਨੂੰ ਦੱਸੀਏ ਪਠਾਨਕੋਟ ਦੇ ਵਿੱਚ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਵੀ ਜੇ ਗੂੰਜਦੇ ਹੋਏ। ਚਲੋ ਗੱਲਬਾਤ ਕਰਦੇ ਹਾਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਨਾਲ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
ਜਿਹੜਾ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ, ਪਾਕਿਸਤਾਨ ਇੱਕ ਇਹੋ ਜਿਹਾ ਗੰਦਾ ਦੇਸ਼ ਹੈ ਜਿਸ ਦੇਸ਼ ਦੀ ਸੋਚ ਜਿਹੜੇ ਰੱਬ ਦੇ ਬਣਾਏ ਹੋਏ ਬੰਦੇ ਆ ਉਹਨਾਂ ਦੇ ਪ੍ਰਤੀ ਖਿਲਾਫ ਨੇ। ਆਏ ਦਿਨ ਰੋਜ਼ ਕਿਤੇ ਨਾ ਕਿਤੇ ਉਹ ਸਾਡੇ ਹਿੰਦੁਸਤਾਨ ਦੇ ਵਿੱਚ ਗੰਦੇ ਲੋਕੀ, ਵਾਰਦਾਤ ਕਰਨ ਵਾਲੇ ਜਿਹੜੇ ਲੋਕੀ ਕਦੀ ਕਿਸੇ ਨੂੰ ਮਾਰ ਦਿੰਦੇ ਆ, ਕਦੀ ਕਿਸੇ ਨੂੰ ਮਾਰ ਦਿੰਦੇ ਆ। ਜਿਹੜਾ ਹੁਣ 23 ਤਰੀਕ ਨੂੰ ਹਮਲਾ ਹੋਇਆ ਪਹਿਲਗਾਮ 'ਚ, ਉਹ ਤੇ ਬਹੁਤ ਹੀ ਨਿੰਦਨੀ ਹੋਇਆ, ਜਦੋਂ ਕਿ ਉਹਨਾਂ ਨੇ ਆਤੰਕਵਾਦੀਆਂ ਨੇ ਪੁੱਛ ਪੁੱਛ ਕੇ ਕਿ ਤੁਸੀਂ ਕੌਣ ਹੁੰਦੇ ਹੋ, ਤੁਸੀਂ ਕੌਣ ਹੁੰਦੇ ਹੋ, ਤੁਸੀਂ ਕੌਣ ਹੁੰਦੇ ਹੋ। ਔਰ ਜਿਹੜੇ ਲੋਕ ਹਿੰਦੂ ਸੀ ਉਹ ਮਾਰੇ ਗਏ ਨੇ। ਔਰ ਜਿਹੜੇ ਆਤੰਕਵਾਦੀ ਲੋਕੀ ਹੁੰਦੇ ਨੇ ਇਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ ਔਰ ਪਾਕਿਸਤਾਨ ਦਾ ਵੀ ਕੋਈ ਮਜ਼ਹਬ ਨਹੀਂ। ਪਾਕਿਸਤਾਨ ਨੂੰ ਆਪ ਕੋਈ ਸ਼ਰਮ ਨਹੀਂ, ਉਹਦੇ ਆਪਣੇ ਦੇਸ਼ ਦੇ ਵਿੱਚ ਰੋਜ਼ ਆਏ ਦਿਨ ਕਦੀ ਕਿਤੇ ਬੰਦੇ ਮਰ ਰਹੇ ਆ, ਕਦੀ ਕਿਤੇ ਬੰਦੇ ਮਰ ਰਹੇ ਆ। ਮੇਰੇ ਕਹਿਣ ਦਾ ਭਾਵ ਇਹ ਆ, ਜਿਹੜਾ ਕਿਸੇ ਨੂੰ ਤੰਗ ਕਰੇਗਾ ਉਹਨੂੰ ਆਪਣੇ ਆਪ ਹੀ ਰੱਬ ਤੰਗ ਕਰੇਗਾ। ਸੋ ਅੱਜ ਆਪਾਂ ਸਾਰੇ ਇਕੱਠੇ ਹੋਏ ਆ। ਇਕੱਠੇ ਹੋਣ ਦਾ ਮੀਨਿੰਗ ਪਾਕਿਸਤਾਨ ਦਾ ਪੁਤਲਾ ਫੂਕਿਆ, ਪਾਕਿਸਤਾਨ ਦੇ ਆਰਮੀ ਚੀਫ ਦਾ ਪੁਤਲਾ ਫੂਕਿਆ, ਉਗਰਵਾਦੀ ਜਿਹੜੇ ਉਹਨਾਂ ਦਾ ਪੁਤਲਾ ਫੂਕਿਆ। ਇਹ ਸਾਡਾ ਦੇਸ਼ ਦਾ ਰੋਸ ਸੀ। ਰੋਜ਼ ਦੀ ਤਰ੍ਹਾਂ ਅੱਜ ਵੀ ਹਰ ਜਗ੍ਹਾ ਦੇ ਉੱਤੇ ਪੁਤਲੇ ਫੂਕੇ ਜਾ ਰਹੇ ਨੇ ਔਰ ਪਾਕਿਸਤਾਨ ਨੂੰ ਸ਼ਰਮ ਆਉਣੀ ਚਾਹੀਦੀ, ਪਾਕਿਸਤਾਨ ਨੂੰ ਇਹਨਾਂ ਗੱਲਾਂ ਤੋਂ ਬਾਜ਼ ਆਉਣਾ ਚਾਹੀਦਾ। ਜੇ ਜੀਣਾ ਤੇ ਫਿਰ ਜੀਣੇ ਦਿਓ। ਸਾਡੇ ਦੇਸ਼ ਦੀ ਜਿਹੜੀ ਅਸੀਂ ਸਾਰੇ ਜਿੰਨੇ ਵੀ ਮਜ਼ਹਬ ਹੈ ਸਭ ਆਪਾਂ ਇਕੱਠੇ ਹਾਂ, ਇਕੱਠੇ ਹੋ ਕੇ ਮੁਕਾਬਲਾ ਕਰਾਂਗੇ, ਐਸੀ ਗੱਲ ਕੋਈ ਨਹੀਂ। ਔਰ ਮੋਦੀ ਸਾਹਿਬ ਨੂੰ ਸਾਡੇ ਵੱਲੋਂ ਅਸੀਂ ਅਪੀਲ ਕਰਦੇ ਹਾਂ ਵੀ ਤਗੜੇ ਹੋ ਕੇ ਜਿਹੜਾ ਵੀ ਸਟੈਪ ਚੁੱਕਣਾ, ਤਗੜੇ ਹੋ ਕੇ ਸਟੈਪ ਚੁੱਕੋ। ਅਗਰ ਕੰਮ ਮੁੱਕਦਾ ਪਾਕਿਸਤਾਨ ਦਾ ਤਾਂ ਮੁਕਾ ਦਿਓ। ਬਹੁਤ ਬਹੁਤ ਮੇਰੇ ਵੱਲੋਂ ਧੰਨਵਾਦ ਹੈ ਜਿੰਨੇ ਮੇਰੇ।
ਅਸੀਂ ਬਣੀ ਲੋਧੀ ਅੱਡੇ ਦੇ ਵਿੱਚ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਦੇ ਵਿੱਚ ਪਾਕਿਸਤਾਨ ਸਰਕਾਰ ਦਾ ਤੇ ਪਾਕਿਸਤਾਨ ਆਰਮੀ ਦਾ ਜਿਹੜਾ ਪੁਤਲਾ ਫੂਕਿਆ ਹੈ, ਉਹਦੇ ਵਾਸਤੇ ਇਕੱਠੇ ਹੋਏ ਆ। ਇਹ ਜੋ ਘਿਨੌਣੀ ਹਰਕਤ ਇਹਨਾਂ ਨੇ J&K ਵਿੱਚ ਕੀਤੀ ਹੈ, ਇਹਦੇ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਨੇ ਆ। ਇਹ ਕਿਸੇ ਧਰਮ ਦੇ ਨਹੀਂ, ਕਿਸੇ ਜਾਤ ਦੇ ਨਹੀਂ, ਇਹ ਸਿਰਫ ਇਨਸਾਨੀਅਤ ਦੇ ਦੁਸ਼ਮਣ ਲੋਕ ਹੈ ਜੋ ਬਾਰ-ਬਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਕਦੀ ਹਿੰਦੂ ਮੁਸਲਿਮ ਦਾ, ਕਦੀ ਹਿੰਦੂ ਸਿੱਖ ਦਾ, ਕਿਸੇ ਨਾ ਕਿਸੇ ਬਹਾਨਾ ਨਾਲ ਜਿਹੜਾ ਆ ਉਹ ਲੋਕਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਸਾਰੇ ਅੱਗੇ ਬੇਨਤੀ ਕਰਨੇ ਆ ਕਿ ਇਹਨਾਂ ਤੋਂ ਡਰਨ ਦੀ ਕੋਈ ਲੋੜ ਨਹੀਂ। ਅਸੀਂ ਹਿੰਦੁਸਤਾਨ ਦੇ ਨਾਗਰਿਕ ਹਾਂ। ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਾਣੇ ਸ਼ਖਸੀਅਤਾਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕੀਤਾ ਆ।
ਤੇ ਇਹਨਾਂ ਬੁਜ਼ਦਿਲਾਂ ਕੋਲੋਂ ਡਰਨ ਦੀ ਸਾਡੇ ਕੋਲ ਕੋਈ ਜ਼ਰੂਰਤ ਨਹੀਂ, ਕਿਉਂਕਿ ਅੱਜ ਵੀ ਸਾਡੀ ਰਗਾਂ ਦੇ ਵਿੱਚ ਉਹੀ ਖੂਨ ਦੌੜ ਰਿਹਾ ਜੋ ਸ਼ਹੀਦ ਭਗਤ ਸਿੰਘ ਦੇ ਰਗਾਂ 'ਚ ਦੌੜ ਰਿਹਾ, ਜੋ ਹੋਰ ਸੁਤੰਤਰਤਾ ਸੈਨਾਨੀਆਂ ਦੀ ਰਗਾਂ ਵਿੱਚ ਦੌੜ ਰਿਹਾ ਹੈ। ਉਹਨਾਂ ਦੀ ਕੁਰਬਾਨੀ ਦੀ ਬਦੌਲਤ ਹੀ ਅੱਜ ਅਸੀਂ ਚੌਂਕਾਂ ਦੇ ਵਿੱਚ ਖਲੋ ਕੇ ਪੁਤਲੇ ਫੂਕ ਸਕਨੇ ਆ ਜਾਂ ਕੋਈ ਮੁਜ਼ਾਹਰਾ ਕਰ ਸਕਨੇ ਆ। ਮੈਂ ਪਾਕਿਸਤਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਗੰਦੀ ਹਰਕਤਾਂ ਤੋਂ ਬਾਜ਼ ਆਓ। ਇਹਨਾਂ ਹਰਕਤਾਂ ਨਾਲ ਤੁਸੀਂ ਹਿੰਦੁਸਤਾਨ ਦਾ ਅੱਗੇ ਵੀ ਕੁਝ ਨਹੀਂ ਵਿਗਾੜ ਸਕੇ ਤੇ ਹੁਣ ਵੀ ਕੁਝ ਨਹੀਂ ਵਿਗਾੜ ਸਕਦੇ। ਜੈ ਹਿੰਦ, ਜੈ ਭਾਰਤ।
ਹਲਕਾ ਭੋਆ ਦੇ ਵਿੱਚ ਸ਼੍ਰੀ ਜੋਗਿੰਦਰਪਾਲ ਜੀ ਦੀ ਰਹਿਨੁਮਾਈ ਦੇ ਥੱਲੇ ਸੁੰਦਰਚੱਕ ਬਣੀ ਲੋਧੀ ਪਿੰਡ ਦੇ ਚੌਂਕ ਦੇ ਵਿੱਚ ਸਮੂਹ ਕਾਂਗਰਸੀ ਵਰਕਰਾਂ ਨੇ ਇਕੱਠੇ ਹੋ ਕੇ ਪਿਛਲੇ ਦਿਨੀਂ ਜਿਹੜੀ ਬਹੁਤ ਹੀ ਨਿੰਦਣਯੋਗ ਘਟਨਾ ਵਾਪਰੀ ਆ, ਇੱਕ ਧਾਰਮਿਕ ਯਾਤਰਾ ਤੇ ਗਏ ਹੋਏ ਲੋਕਾਂ ਦੇ ਉੱਤੇ, ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ, ਉਹਨਾਂ ਦੇ ਨਾਂ ਪੁੱਛ-ਪੁੱਛ ਕੇ, ਉਹਨਾਂ ਦੇ ਧਰਮ ਪੁੱਛ-ਪੁੱਛ ਕੇ ਇਹ ਬਹੁਤ ਘਟੀਆ ਕਾਰਵਾਈ ਕੀਤੀ, ਜਿਹਨੇ ਵੀ ਕੀਤੀ ਹੈ। ਅਸੀਂ ਇਸ ਘਟਨਾ ਦੀ ਬਹੁਤ ਹੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਇਸ ਗੱਲ ਦੀ ਤਾੜਨਾ ਕਰਦੇ ਹਾਂ ਕਿ ਜਿਹੜੀਆਂ ਸ਼ਕਤੀਆਂ ਇਹਨਾਂ ਲੋਕਾਂ ਨੂੰ ਉਤਸ਼ਾਹਿਤ ਕਰ ਰਹੀਆਂ ਨੇ, ਜਿਹੜੀਆਂ ਸ਼ਕਤੀਆਂ ਇਹਨਾਂ ਦਾ ਹੱਥ ਠੋਕਾ ਬਣ ਰਹੀਆਂ ਨੇ, ਅਸੀਂ ਉਹਨਾਂ ਨੂੰ ਤਾੜਨਾ ਕਰਦੇ ਹਾਂ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆਓ। ਭੋਲੇ ਭਾਲੇ ਲੋਕਾਂ ਤੇ, ਨਿਹੱਥੇ ਲੋਕਾਂ ਤੇ, ਜਿਹੜੇ ਧਾਰਮਿਕ ਆਸਥਾ ਲੈ ਕੇ ਕਿਸੇ ਤੀਰਥ ਸਥਾਨ ਤੇ ਜਾ ਰਹੇ ਸੀ, ਉਹਨਾਂ ਨੂੰ ਮਾਰਨਾ ਇਹ ਮਨੁੱਖਤਾ ਦੀ ਇਹ ਉਲਟ ਆ। ਮਨੁੱਖਤਾ ਨੂੰ ਕਿਸੇ ਨੂੰ ਧਰਮ ਕਰਕੇ, ਕਿਸੇ ਨੂੰ ਜਾਤ ਕਰਕੇ, ਕਿਸੇ ਨੂੰ ਮਜ਼ਹਬ ਕਰਕੇ, ਕਿਸੇ ਨੂੰ ਜਾਤੀ ਤੌਰ ਤੇ ਇਸ ਤਰ੍ਹਾਂ ਮਾਰਨਾ ਇਹ ਬਹੁਤ ਨਿੰਦਣਯੋਗ ਘਟਨਾ ਹੈ। ਅਸੀਂ ਸਮੂਹਿਕ ਤੌਰ ਤੇ, ਭਾਰਤ ਵਾਸੀ ਸਮੂਹਿਕ ਤੌਰ ਤੇ ਇਸ ਗੱਲ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਮੋਦੀ ਸਾਹਿਬ, 1971 ਦੇ ਵਿੱਚ ਪਾਕਿਸਤਾਨ ਦੀ ਗਲਤ ਹਰਕਤਾਂ ਦਾ ਜਵਾਬ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਿੱਤਾ ਸੀ ਔਰ ਪਾਕਿਸਤਾਨ ਦੇ ਦੋ ਟੋਟੇ ਕਰਵਾ ਕੇ ਬੰਗਲਾਦੇਸ਼ ਨੂੰ ਇੱਕ ਆਜ਼ਾਦ ਦੇਸ਼ ਬਣਵਾਇਆ ਸੀ। ਤੁਹਾਨੂੰ ਵੀ ਅਜਿਹੀ ਜੁਰਤ ਕਰਨੀ ਚਾਹੀਦੀ ਆ, ਗੱਲਾਂ ਬਾਤਾਂ ਦੇ ਨਾਲ ਕੁਝ ਨਹੀਂ ਹੋਣਾ। ਤੁਸੀਂ ਵੀ ਅਜਿਹੀ ਹਰਕਤ ਕਰੋ, ਇੱਕ ਬਹੁਤ ਵੱਡੀ ਕੋਈ ਦਲੇਰੀ ਕਰੋ ਤੇ ਪਾਕਿਸਤਾਨ ਨੂੰ ਉਸ ਦੀਆਂ ਹਰਕਤਾਂ ਦਾ ਜਿਹੜਾ ਸਵਾਦ ਮਿਲ ਸਕੇ, ਉਸ ਨੂੰ ਉਸ ਦਾ ਨਤੀਜਾ ਭੁਗਤਣਾ ਪਏ। ਮੋਦੀ ਸਾਹਿਬ ਫੜਾਂ ਤਾਂ ਬਹੁਤ ਮਾਰਦੇ ਨੇ, ਪਰ ਅੱਜ ਲੋੜ ਆ ਕਿ ਸ਼੍ਰੀਮਤੀ ਇੰਦਰਾ ਗਾਂਧੀ ਬਣੇ ਔਰ ਪਾਕਿਸਤਾਨ ਮੁੜ ਕੇ ਇਹੋ ਜਿਹੀ ਕੋਈ ਜੁਰਤ ਨਾ ਕਰੇ।